Ludhiana ਦੇ ਅਨੰਤ ਵਿਹਾਰ ਮੋਤੀ ਬਾਗ ਛਾਬੜਾ ਕਲੋਨੀ ਦੇ ਵਿੱਚ ਸ਼ਰਾਬ ਦਾ ਠੇਕਾ ਖੁੱਲਣ ਦੇ ਬਾਅਦ ਹੈ ਲੋਕਾਂ ਦੇ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਿਆ। ਉਹਨਾਂ ਨੇ ਕਿਹਾ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਜਿਹੜਾ ਇਹ ਠੇਕਾ ਖੋਲ੍ਹਿਆ ਗਿਆ ਹੈ, ਉਹ ਬਿਲਕੁਲ ਗਲਤ ਹੈ। ਉਹਨਾਂ ਨੇ ਠੇਕੇ ਨੂੰ ਬੰਦ ਕਰਵਾਉਣ ਦੀ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ 3 ਤੋਂ 4 ਸਕੂਲ ਇਸ ਠੇਕੇ ਦੇ ਨਾਲ ਲੱਗਦੇ ਨੇ। ਇਸ ਦੇ ਨਾਲ ਹੀ ਆਮ ਲੋਕਾਂ ਦਾ ਆਉਣਾ ਜਾਣਾ ਵੀ ਉਸ ਇਲਾਕੇ ਦੇ ਵਿੱਚ ਜਿਹੜਾ ਉਸ ਰਾਹ ਤੇ ਲੱਗਿਆ ਰਹਿੰਦਾ ਹੈ ਤੇ ਸ਼ਰਾਬ ਦੇ ਠੇਕੇ ਕਾਰਨ ਲੋਕਾਂ ਨੂੰ ਕਾਫੀ, ਖਾਸ ਕਰਕੇ ਮਹਿਲਾਵਾਂ ਤੇ ਬੱਚਿਆਂ ਨੂੰ ਬਹੁਤ ਦਿੱਕਤਾਂ ਆ ਰਹੀਆਂ ਨੇ। Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।
ਸਾਰੇ ਮੋਹਤਬਰ ਬੰਦਿਆਂ ਨੇ ਮੁਹੱਲਾ ਨਿਵਾਸੀਆਂ ਦੇ ਨਾਲ ਲੈ ਕੇ, ਫਿਲਹਾਲ ਉਹਨਾਂ ਨੇ ਸਾਨੂੰ ਕੋਈ ਪਰਮਿਸ਼ਨ ਵਗੈਰਾ ਕੁਝ ਦਿਖਾਈ ਨਹੀਂ ਹੈਗੀ ਤੇ ਉਸ ਕਰਕੇ ਫਿਲਹਾਲ ਦੀ ਘੜੀ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਘੰਟੇ 2 ਘੰਟੇ ਤੱਕ ਜੋ ਵੀ ਸਾਡੇ ਕੋਲ ਡਾਕੂਮੈਂਟ ਹੈ ਕੁਝ ਹੈਗੇ ਲੈ ਕੇ ਆਣਗੇ। ਫਿਲਹਾਲ ਉਦੋਂ ਤੱਕ ਅਸੀਂ ਠੇਕਾ ਬੰਦ ਕਰਾਤਾ। ਮੁਹੱਲੇ ਦੇ ਸਰਪੰਚ ਸਾਹਿਬ, ਸਾਰੇ ਮੋਹਤਬਰ ਬੰਦੇ ਸਾਰੇ ਨਾਲ ਨੇ, ਠੀਕ ਹੈ ਜੀ, ਤਿੰਨ ਚਾਰ ਸੁਸਾਇਟੀਆਂ ਦੇ ਬੰਦੇ ਨਾਲ ਨੇ, ਸਾਰਿਆਂ ਨੂੰ ਨਾਲ ਲੈ ਕੇ ਮੁਹੱਲੇ ਦੇ ਸਾਰੇ ਪਤਵੰਤੇ ਸੱਜਣਾਂ ਨੂੰ ਲੈ ਕੇ ਬੰਦ ਕਰਾਇਆ ਗਿਆ। ਅਸੀਂ ਅੱਜ ਜੋ ਸਾਡੇ ਏਰੀਆ ਦੇ ਵਿੱਚ ਠੇਕਾ ਖੁੱਲ੍ਹਿਆ, ਨਜਾਇਜ਼ ਠੇਕਾ ਖੁੱਲ੍ਹਿਆ, ਜੋ ਕਿ ਨਾ ਇਹਨਾਂ ਕੋਲ ਸਾਡੇ ਪੁੱਛਣ ਦੇ ਅਸੀਂ ਇੱਥੇ ਆਏ ਹਾਂ, ਨਾ ਇਹਨਾਂ ਨੇ ਸਾਨੂੰ ਕੋਈ ਪਰਮਿਸ਼ਨ ਦਿਖਾਈ ਹੈ ਤੇ ਨਾ ਕੁਝ ਦਿਖਾਇਆ। ਉਸਦੇ ਬਾਵਜੂਦ ਇੱਥੇ ਠੇਕਾ ਖੁੱਲ੍ਹਿਆ ਤੇ ਨਾਲ ਹੀ ਸਾਡੇ 100 ਮੀਟਰ ਦੇ ਬੱਚਿਆਂ ਦਾ ਪਲੇਵੇ ਸਕੂਲ ਹੈ, ਵੱਡੇ ਸਕੂਲ DAV school ਹੈ, ਸਰਾਭਾ ਪਬਲਿਕ ਸਕੂਲ ਹੈ। ਇੱਥੋਂ ਆਵਾਜਾਈ ਇੰਨੀ ਕੁ ਹੈ, ਲੋਕੀ ਬੱਚੇ ਦੇਖਦੇ ਆ ਇੱਥੇ ਸ਼ਾਮ ਨੂੰ ਇੱਥੇ ਦੇਖਣ ਵਾਲਾ ਹੁੰਦਾ, ਹੁੱਲੜਬਾਜੀ ਇੱਥੇ ਹੁੰਦੀ ਹੈ, ਸਾਰਾ ਕੁਝ ਇੱਥੇ। ਹਫਤਾ ਹੋਇਆ ਹਲੇ, ਹਫਤੇ ਦੇ ਵਿੱਚ ਅਸੀਂ ਇੱਥੇ ਇੰਨਾ ਕੁਝ ਦੇਖ ਚੁੱਕੇ ਹਾਂ ਜੋ ਕਿ ਨਾ ਦੇਖਣ ਵਾਲੀ ਚੀਜ਼ਾਂ। ਸਾਡੇ ਇੱਥੇ ਮਾਵਾਂ ਭੈਣਾਂ ਸਾਰੇ ਲੰਘਦੇ ਆ। ਸਾਨੂੰ ਪ੍ਰਸ਼ਾਸਨ ਤੋਂ ਸਾਨੂੰ ਆਹੀ ਅਪੀਲ ਹੈ, ਇਹਨੂੰ ਜਲਦ ਤੋਂ ਜਲਦ ਇੱਥੇ ਬੰਦ ਕੀਤਾ ਜਾਵੇ। ਇਹ ਨਾ ਹੋਵੇ ਕਿ ਅਸੀਂ ਹੋਰ ਵੱਡਾ ਪ੍ਰੋਟੈਸਟ ਕਰਨ ਸਾਨੂੰ ਮਜਬੂਰ ਹੋਣਾ ਪਵੇ, ਸੜਕਾਂ ਦੇ ਉੱਤਰ ਕੇ ਤੇ ਬੰਦ ਕਰਾਉਣਾ ਪਵੇ ਸਾਨੂੰ। ਹਾਂ, ਤੇ ਨਾਲ ਹੀ ਇਹਦੇ ਹੁਣ ਹਾਤਾ ਜਿਹੜਾ ਖੁੱਲ੍ਹਣ ਲੱਗਾ, ਉਹ ਤਾਂ ਬਿਲਕੁਲ ਹੀ ਅਸੀਂ ਉਹਦਾ ਤਾਂ ਬਾਈਕਾਟ ਕਰਦੇ, ਖੁੱਲ੍ਹਣ ਵੀ ਨਹੀਂ ਦੇਵਾਂਗੇ। ਅੱਜ ਅਸੀਂ ਹੁਣ ਕੀਤੀ ਅਪੀਲ ਕੀਤੀ ਹੈ, ਸ਼ਾਮ ਤੱਕ ਇਹਨਾਂ ਨੂੰ ਅਲਟੀਮੇਟ ਦਿੱਤਾ ਹੈ, ਜੇ ਕੋਈ ਤੁਹਾਡੇ ਕੋਲ ਕੋਈ ਇੱਦਾਂ ਦਾ ਨਹੀਂ ਹੈ ਤਾਂ ਇਹਨੂੰ ਬੰਦ ਕੀਤਾ ਜਾਵੇ।
ਸਰਾਭਾ ਨਗਰ ਐਕਸਟੈਂਸ਼ਨ ਏਰੀਏ ਦੇ ਵਿੱਚ ਖੋਲ੍ਹਿਆ ਗਿਆ ਹੈ, ਮੇਨ ਮਾਰਕੀਟ ਹੈ। ਇੱਥੇ ਟੋਲੀਆਂ ਬਣਾ ਕੇ ਰਾਤ ਨੂੰ ਸ਼ਾਮ ਨੂੰ ਬੈਠੇ ਜਾਂ ਸ਼ਰਾਬਾਂ ਪੀਣ ਵਾਲੇ ਬੈਠਦੇ ਨੇ। ਇਸ ਕਰਕੇ ਇੱਥੇ ਲੇਡੀਜ਼ ਦਾ ਤੇ ਜਨਾਨੀਆਂ ਦਾ ਲੰਘਣਾ ਬਹੁਤ ਮੁਸ਼ਕਲ ਹੋਇਆ ਹੈ ਔਰ ਕੋਲ ਸਬਜ਼ੀ ਮੰਡੀ ਲੱਗਦੀ ਆ ਤੇ ਸਾਡੇ ਨੇੜੇ DAV school ਆ। ਬੱਚਿਆਂ ਨੂੰ ਤੇ ਲੇਡੀਜ਼ ਨੂੰ ਜਾਣਾ ਆਉਣਾ ਬਹੁਤ ਮੁਸ਼ਕਲ ਹੋਇਆ ਹੈ ਤੇ ਬੱਚੇ ਲੈ ਕੇ ਵੀ ਜਾਂਦੇ ਨੇ ਤੇ ਬੱਚਿਆਂ ਨੂੰ ਲੰਘਣ ਕਰਨ ਬਹੁਤ ਮੁਸ਼ਕਲ ਆ ਰਹੀ ਆ, ਕਿਉਂਕਿ ਇੱਥੇ ਟੋਲੀਆਂ ਬਣਾ ਕੇ ਸ਼ਰਾਬਾਂ ਪੀਤੀਆਂ ਜਾਂਦੀਆਂ ਨੇ ਤੇ ਇਹ ਠੇਕਾ ਬੰਦ ਹੋਣਾ ਚਾਹੀਦਾ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਬੇਨਤੀ ਆ ਕਿ ਇਹਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਵੇ ਤਾਂ ਜੋ ਸਾਰੇ ਲੇਡੀਜ਼ ਤੇ ਬੱਚਿਆਂ ਨੂੰ, ਸਾਰੇ ਰਿਹਾਇਸ਼ੀ ਏਰੀਏ ਨੂੰ। ਹਾਂ, ਸਕੂਲ ਪਿੱਛੇ DAV school ਆ ਜੀ, ਪਿੱਛੇ ਹੈਪੀ ਡੇ ਨੇੜੇ ਆ, ਬੱਚਿਆਂ ਦਾ ਸਕੂਲ ਆ। ਹਾਂ, ਇਸ ਕਰਕੇ ਇਹਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਣਾ ਚਾਹੀਦਾ। ਬੰਦ ਨਾ ਕੀਤਾ ਅਸੀਂ ਇਸ ਤੋਂ ਵੱਡਾ ਧਰਨਾ ਦੇ ਕੇ ਤੇ ਪ੍ਰਸ਼ਾਸਨ ਸੰਘਰਸ਼ ਕਰਾਂਗੇ, DC ਸਾਹਿਬ ਦੇ ਜਾਵਾਂਗੇ ਤੇ ਉਹਨਾਂ ਨੂੰ ਰਿਕੁਐਸਟ ਕਰਕੇ ਇਹ ਬੰਦ ਕਰਾਵਾਂਗੇ।
ਇਹ ਜਦੋਂ ਠੇਕਾ ਅੱਜ ਖੁੱਲਿਆ ਹੈ ਇੱਥੇ, ਇਹ ਆਨੰਦ ਵਿਹਾਰ ਇਲਾਕਾ ਵੀ ਨਾਲ ਲੱਗਦਾ ਹੈ, ਸਰਾਭਾ ਪਬਲਿਕ ਸਕੂਲ ਸਾਡੇ ਨਾਲ ਹੈ, ਇਹ ਸਾਰੇ ਸਕੂਲਾਂ ਦਾ ਏਰੀਆ ਨਾਲ ਹੀ ਰਿਹਾਇਸ਼ੀ ਏਰੀਆ ਹੈ। ਇਸ ਕਰਕੇ ਸਾਡੀ ਅਪੀਲ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਇਹ ਜਲਦੀ ਤੋਂ ਜਲਦੀ ਬੰਦ ਕੀਤਾ ਜਾਵੇ। ਇਸ ਦਾ ਬਹੁਤ ਬੁਰਾ ਪ੍ਰਭਾਵ ਬੱਚਿਆਂ ਤੇ ਵੀ ਪੈਣਾ ਹੈ ਤੇ ਆਮ ਇਸ ਲੇਡੀਜ਼ ਨੂੰ ਜਾਣ ਆਉਣ 'ਚ ਵੀ ਪ੍ਰੋਬਲਮ ਆਉਣੀ ਹੈ। ਇਹਨੂੰ ਜਿੰਨੀ ਜਲਦੀ ਹੋਏ, ਸਾਡੀ ਇੱਕੋ ਇੱਕ ਬੇਨਤੀ ਹੈ DC ਸਾਹਿਬ ਨੂੰ ਵੀ ਕਿ ਇਹਦੇ ਤੇ ਐਕਸ਼ਨ ਲਿੱਤਾ ਜਾਵੇ।
ਮੈਂ ਕਿਹਾ ਛਾਬੜਾ ਕਲੋਨੀ 'ਚ ਰੈਜ਼ੀਡੈਂਸ਼ੀਅਲ ਏਰੀਆ 'ਚ ਸਾਨੂੰ ਠੇਕਾ ਬਿਲਕੁਲ ਮਨਜ਼ੂਰ ਨਹੀਂ ਹੈ। ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾਂਦੀ ਹੈ, ਠੇਕਾ ਤੁਰੰਤ ਬੰਦ ਕੀਤਾ ਜਾਵੇ। ਸਕੂਲ ਨਾਲ ਲੱਗਦਾ ਹੈ, ਬਿਲਕੁਲ ਚਾਰ ਸਕੂਲ ਨਾਲ ਲੱਗੇ ਨੇ। ਸਰਾਭਾ ਪਬਲਿਕ ਸਕੂਲ ਹੈ, ਹੈਪੀ ਡੇ ਸਕੂਲ ਹੈਗਾ, ਨਾਲ ਡੀਏਵੀ ਸਕੂਲ ਹੈ। ਇਹ ਸਕੂਲ ਨੇੜੇ ਹੋਣ ਕਰਕੇ ਇੱਥੇ ਬਹੁਤ ਜ਼ਿਆਦਾ ਗੰਦ ਪੈਂਦਾ ਹੈ। ਸਾਰੇ ਇਹਨਾਂ ਨੇ ਬੱਚਿਆਂ ਵੀ ਇੱਧਰੋਂ ਲੰਘਦੇ ਨੇ, ਲੇਡੀਜ਼ ਵੀ ਇੱਥੋਂ ਲੰਘਦੀ ਹੈ। ਇਸ ਕਰਕੇ ਠੇਕਾ ਬੰਦ ਕੀਤਾ ਜਾਏ, ਪ੍ਰਸ਼ਾਸਨ ਨੂੰ ਸਾਡੀ ਅਪੀਲ ਹੈ।
ਇਹ ਪ੍ਰਸ਼ਾਸਨ ਨੂੰ ਸਾਡੀ ਇਹੀ ਬੇਨਤੀ ਹੈ ਕਿ ਜਿਹੜਾ ਇੱਕ ਰੈਜ਼ੀਡੈਂਸ਼ੀਅਲ ਏਰੀਆ ਹੈ ਔਰ ਲੋਕ ਇੱਥੇ, ਇਹ ਪਹਿਲੀ ਕਲੋਨੀ ਹੈ ਜਿਹੜੀ ਕਿ ਪੂਡਾ ਅਪਰੂਵਡ ਸੀ ਔਰ ਪ੍ਰਸ਼ਾਸਨ ਨੇ ਔਰ ਇਸ ਠੇਕੇ ਵਾਲਿਆਂ ਨੇ ਬਿਨਾਂ ਕਿਸੇ ਇਜਾਜ਼ਤ ਦੇ ਪ੍ਰਸ਼ਾਸਨ ਦੀ ਇੱਥੇ ਠੇਕਾ ਖੋਲ੍ਹਿਆ, ਜਿਹੜਾ ਬੱਚਿਆਂ ਦੇ ਉੱਤੇ, ਆਉਣ ਵਾਲੀਆਂ ਲੇਡੀਜ਼ ਦੇ ਉੱਤੇ ਬੜਾ ਗਲਤ ਪ੍ਰਭਾਵ ਪਾ ਰਿਹਾ ਹੈ ਔਰ ਇਸ ਠੇਕੇ ਨੂੰ ਅਸੀਂ ਰੈਜ਼ੀਡੈਂਸ਼ੀਅਲ ਏਰੀਆ ਦੇ ਅੰਦਰ ਨਹੀਂ ਚੱਲਣ ਦੇਵਾਂਗੇ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਜੇ ਸਾਨੂੰ ਇਹਦੇ ਵਾਸਤੇ ਕੋਈ ਲੰਬਾ ਸੰਘਰਸ਼ ਵੀ ਕਰਨਾ ਪਿਆ ਤਾਂ ਅਸੀਂ ਉਹ ਵੀ ਕਰਾਂਗੇ ਔਰ ਇਮੀਡੀਏਟਲੀ ਇਸ ਠੇਕੇ ਨੂੰ ਇੱਥੋਂ ਸ਼ਿਫਟ ਕੀਤਾ ਜਾਵੇ ਔਰ ਇਸ ਕਲੋਨੀ ਦੇ ਵਿੱਚੋਂ ਬੰਦ ਕੀਤਾ ਜਾਵੇ।